ਵਿਸਾਖੀ ਦੇ ਕਨਸੈਪਟ ਦੇ ਉੱਪਰ ਆਪਾਂ ਗੱਲਬਾਤ ਕਰ ਰਹੇ ਹਾਂ ਖਾਲਸੇ ਦੇ ਪ੍ਰਗਟ ਦਿਹਾੜੇ ਤੇ, ਕਿ 1699 ਦੀ ਜਿਹੜੀ ਵਿਸਾਖੀ ਸੀਗੀ, ਇਹ ਪਹਿਲੀਆਂ ਜਿੰਨੀਆਂ ਵੀ ਵਿਸਾਖੀਆਂ ਤੋਂ ਸੀਗੀਆਂ ਉਹਨਾਂ ਦਾ ਇੱਕ ਵਿਲੱਖਣ ਕਿਵੇਂ ਸੀਗੀ, ਇੱਕ ਅਲੱਗ ਕਿਵੇਂ ਸੀਗੀ, ਉਸ ਦੇ ਉੱਪਰ ਆਪਾਂ ਵਿਚਾਰ ਚਰਚਾ ਕਰ ਰਹੇ ਹਾਂ। ਭਾਈ ਸਾਹਿਬ ਜੀ, ਕਈ ਵਾਰੀ ਮੈਂ ਸੋਚਦਾ ਕਿ ਦੇਸ਼ ਕਾਫੀ ਵੱਡਾ ਦੇਸ਼ ਸੀ, ਭਾਰਤ ਦੇਸ਼ ਉਸ ਸਮੇਂ, ਠੀਕ ਨੇ, ਤੇ ਗੁਰੂ ਸਾਹਿਬ ਨੇ ਜਦੋਂ ਸੰਨ 1699 ਨੂੰ ਖੰਡੇ ਦੀ ਪੌਲ ਛਕਾਉਣ ਦੇ ਲਈ ਖਾਲਸੇ ਨੂੰ ਖਾਲਸਾ ਸਜਾਉਣਾ ਸੀਗਾ ਨਾ, ਤੇ ਉਹ ਇੱਕ ਬਹੁਤ ਵੱਡਾ ਇਕੱਠ ਸੀ, ਇਤਿਹਾਸਕਾਰ ਦੱਸਦੇ ਆ।
ਹੂੰ
ਇੱਕ ਮਤਲਬ ਕੋਈ ਆਉਣ ਜਾਣ ਦੇ ਸਾਧਨ ਵੀ ਹੈ ਨਹੀਂਗੇ, ਪਰ ਲੋਕਾਂ ਦੇ ਵਿੱਚ ਜਜ਼ਬਾ ਕਿੰਨਾ ਕਿ ਉੱਥੇ ਹਜ਼ਾਰਾਂ ਦਾ ਇਕੱਠ ਹੋਇਆ।
ਹੂੰ
ਇੱਕ ਤਾਂ ਇਹ ਚੀਜ਼ ਆਪਾਂ ਇੱਥੇ ਟੌਪਿਕ 'ਤੇ ਆਪਾਂ ਗੱਲਬਾਤ ਕਰਨੀ ਹੈ। ਦੂਸਰੀ ਗੱਲ ਕਿ ਜਿਹੜੇ ਪੰਜ ਪਿਆਰੇ ਆ ਉਹ ਦੇਸ਼ ਦੇ ਕੋਨੇ-ਕੋਨੇ ਚੋਂ ਆਏ ਆ, ਕਿਤੇ ਇੱਕ ਤਾਂ ਹੈ ਨਹੀਂ ਵੀ anandpursahib ਚੋਂ ਆ ਗਏ ਉੱਠ ਕੇ, ਜਾਂ ਜਲੰਧਰੋਂ ਉੱਠ ਕੇ ਆ ਗਏ, ਇੱਦਾਂ ਤਾਂ ਹੈ ਨਹੀਂ ਗੇ, ਕੋਈ ਕਿਸੇ ਸੂਬੇ ਤੋਂ, ਕੋਈ ਕਿਸੇ ਸੂਬੇ ਤੋਂ ਆ।
ਜੀ, ਬਿਲਕੁਲ। ਹੂੰ ਹੂੰ ਹੂੰ
ਇਹ ਇੱਕ ਬਹੁਤ ਵੱਡਾ ਇੱਕ ਕਰਿਸ਼ਮਾ ਮੰਨ ਲਈਏ, ਜਾਂ ਇੱਕ ਕਿ ਉਸ ਦੇਸ਼ ਦੇ ਅੰਦਰ ਕਿ ਗੁਰੂ ਸਾਹਿਬ ਮਹਾਰਾਜ ਨੇ, ਜਿੱਦਾਂ ਤੁਸੀਂ ਗੱਲ ਕੀਤੀ ਬਾਬੇ ਨਾਨਕ ਜੀ ਨੇ ਮਤਲਬ ਪ੍ਰਚਾਰ ਹੀ ਬੇਸ ਹੀ ਇੰਨਾ ਬੰਨ੍ਹ ਦਿੱਤਾ ਗਿਆ ਸੀਗਾ ਕਿ ਭਗਤ ਸਾਹਿਬਾਨਾਂ ਨੇ ਵੀ, ਗੁਰੂ ਸਾਹਿਬਾਨਾਂ ਨੇ ਵੀ ਇੰਨੀਆਂ ਮਤਲਬ ਆਪਣੀਆਂ ਯਾਤਰਾਵਾਂ ਕੀਤੀਆਂ, ਉਦਾਸੀਆਂ ਕੀਤੀਆਂ ਕਿ ਉਹ ਦੇਸ਼ ਦੇ ਅੰਦਰੋਂ ਕਿ ਮਨੂਵਾਦ ਦੀਆਂ ਜੜ੍ਹਾਂ ਜਿਹੜੀਆਂ ਜ਼ੁਲਮ ਦਾ ਨਾਸ਼ ਕਰਨਾ ਹੀ ਕਰਨਾ ਸੀਗਾ, ਤੇ ਗੁਰੂ ਸਾਹਿਬ ਨੇ ਫਿਰ ਸੱਦਾ ਦਿੱਤਾ ਤੇ ਲੋਕੀ ਹਮ ਹਮਾ ਕੇ ਪਹੁੰਚੇ ਆ।
ਬਿਲਕੁਲ ਬੇਸੀ ਨਾ ਬੰਦ। ਹੂੰ ਜੀ ਜੀ, ਬਿਲਕੁਲ ਜੀ। ਤੁਸੀਂ ਦੇਖੋ, ਇਹਦੇ ਵਿੱਚ ਇੱਕ ਭਾਈ ਗੁਰਦਾਸ ਜੀ ਦੀ ਮੈਂ ਇੱਕ ਪੌੜੀ ਐਡ ਕਰਨੀ ਚਾਹੁੰਦਾ ਵਾਂ ਕਿ ਵੀ ਇਹ ਮਿਸ਼ਨ ਕਿੱਡਾ ਵੱਡਾ ਸੀ।
ਹਾਂ
ਜਦੋਂ ਭਾਈ ਗੁਰਦਾਸ ਜੀ ਕਹਿੰਦੇ, ਗੁਰੂ ਨਾਨਕ ਪਾਤਸ਼ਾਹ ਦੇ ਵੇਲੇ ਤੇ ਕੋਈ ਪੂਜੈ ਚੰਦ ਸੂਰ, ਕੋਈ ਧਰਤ ਆਕਾਸ਼ ਮਨਾਵੀ, ਕੋਈ ਪੂਜੈ ਸਿਲਾ, ਕੋਈ ਕੋਈ ਗੋਰੀ ਮੜੀ ਪੁਜਾਈ, ਤੰਤਰ ਮੰਤਰ ਪਖੰਡ ਕਰ ਕਲਹਿ ਕ੍ਰੋਧ ਬਹੁ ਵਾਦ ਵਧਾਈ, ਆਪੋ ਤਾਪੀ ਹੋਈ ਕਿ ਨਿਆਰੇ ਨਿਆਰੇ ਧਰਮ ਚਲਾਈ। ਬੜੇ ਧਰਮ ਸੀ, ਪਰ ਉਹਨਾਂ ਧਰਮਾਂ ਦੇ ਵਿੱਚੋਂ ਸਿਰਫ ਤੇ ਸਿਰਫ ਬੰਦੇ ਦੀ ਝੋਲੀ ਵਿੱਚ ਕਰਮਕਾਂਡ ਤੇ ਪਖੰਡ ਪੈ ਰਹੇ ਸੀ।
ਜੀ, ਹੂੰ
ਗੁਰੂ ਨਾਨਕ ਪਾਤਸ਼ਾਹ ਦਾ ਜਿੱਥੇ ਇੱਕ ਥੀਮ ਸੀ ਬਰਾਬਰਤਾ, ਉੱਥੇ ਇਹ ਵੀ ਥੀਮ ਸੀ ਕਿ ਇਹ ਲੋਕ ਆਪਣੇ ਪੈਰਾਂ ਤੇ ਆਪ ਖਲੋਣ, ਇਹਨਾਂ ਨੂੰ ਵਿਚੋਲਿਆਂ ਦੀ ਵਿੱਚ ਲੋੜ ਨਾ ਪਵੇ, ਕਿਉਂਕਿ ਬ੍ਰਾਹਮਣਿਜ਼ਮ ਜਿਹੜਾ ਸਿਸਟਮ ਆ ਉਹ ਬੰਦੇ ਨੂੰ ਡਰਾ ਕੇ ਪੈਸਾ ਕਮਾਉਂਦਾ ਸੀ।
ਜੀ, ਹੂੰ
ਉਹਨੇ ਜਾਤ ਪਾਤ ਇਸੇ ਕਰਕੇ ਵੰਡੀ ਸੀ ਤੇ ਇੱਕ ਤਾਂ ਕਿ ਬੰਦਾ ਪੈਰਾਂ ਦੇ ਅਧੀਨ ਰਵੇ, ਜਿਹੜਾ ਗੁਲਾਮ ਆ ਉਹ ਸਿਰ ਨਾ ਚੁੱਕ ਕੇ ਮੇਰੇ ਸਾਹਮਣੇ ਖਲੋਵੇ।
ਹੂੰ ਜੀ ਜੀ ਜੀ,
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਆਪਣਾ ਸਮਾਂ ਦੇਖਿਆ ਨਾ ਸੱਚੇ ਪਾਤਸ਼ਾਹ ਜੀ ਨੇ, ਤੇ ਉਹਨਾਂ ਦੇ ਨਾਲ ਮੈਂ ਜਦੋਂ ਇਸ ਅਨੰਦਪੁਰ ਨੂੰ ਜਦੋਂ ਸਮਝਦਾ, ਜਦੋਂ ਅਨੰਦਪੁਰ ਦਾ ਨਕਸ਼ਾ ਗੁਰੂ ਤੇਗ ਬਹਾਦਰ ਸਾਹਿਬ ਜੀ ਖਿੱਚਦੇ ਆ, ਉਸੇ ਅਨੰਦਪੁਰ ਦੀ ਸਟੇਜ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਰਤਦੇ ਆ।
ਹੂੰ
ਦਰਅਸਲ ਉਹ ਨਕਸ਼ਾ ਖਿੱਚਿਆ ਗੁਰੂ ਤੇਗ ਬਹਾਦਰ ਸਾਹਿਬ ਨੇ ਆ।
ਹੂੰ
ਜਦੋਂ ਕਸ਼ਮੀਰੀ ਪੰਡਤ ਆ ਕੇ ਫਰਿਆਦੀ ਹੁੰਦੇ ਆ, ਸਤਿਗੁਰੂ ਗੁਰਦੇਵ ਜੀ ਮਹਾਰਾਜ ਜੀ ਰੰਗਰੇਟਿਆਂ ਨੂੰ ਗੁਰੂ ਕੇ ਬੇਟੇ ਕਹਿ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਿਵਾਜਦੇ ਆ।
ਜੀ।
ਸਤਿਗੁਰੂ ਗੁਰਦੇਵ ਜੀ ਨੇ ਉਹ ਦੌਰ ਅੱਖਾਂ ਨਾਲ ਵੇਖਿਆ ਵੀ ਇਹ ਅੱਜ ਜਿਹੜਾ ਸਮਾਂ ਵਾ ਨਾ, ਇਹਨਾਂ ਨੂੰ ਬਰਾਬਰਤਾ ਦੇਣੀ ਪਊਗੀ, ਕਿਉਂਕਿ ਜਦ ਤੱਕ, ਕਿਉਂਕਿ ਉਸ ਤੋਂ ਪਹਿਲਾਂ ਗੁਰੂ ਗੁਰੂ ਹੈ, ਸਿੱਖ ਸਿੱਖ ਹੈ।
ਹੂੰ। ਜੀ ਜੀ ਜੀ।
ਸੱਚੇ ਪਾਤਸ਼ਾਹ ਨੇ ਜਦੋਂ anandpursahib ਦੀ ਠੇਰੀ ਤੇ 1699 ਦੀ ਵਿਸਾਖੀ ਨੂੰ ਜਦੋਂ ਪਹਿਲਾ ਸਿਰ ਮੰਗਦੇ ਆ ਮੇਰਾ ਪਾਤਸ਼ਾਹ, ਕਹਿੰਦੇ ਮੈਨੂੰ ਸਿਰ ਚਾਹੀਦਾ। ਤੇ ਮੈਂ ਕਈ ਵਾਰੀ ਕਹਿੰਦਾ ਹੁੰਦਾ, ਇਹ ਢਾਡੀ ਸਿੰਘ ਸਾਡੇ ਸੁਣਾਉਂਦੇ ਮਸਾਲਾ ਲਾ ਕੇ ਜੀ ਗੁਰੂ ਸਾਹਿਬ ਨੇ 3 ਆਵਾਜ਼ਾਂ ਮਾਰੀਆਂ।
ਹੂੰ
ਮੈਂ ਸਮਝਦਾ ਵਾਂ ਕਿ ਵੀ ਇੱਕ ਹੀ ਆਵਾਜ਼ ਬੜੀ ਸੀ,
ਹੂੰ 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 ਹੂੰ।
ਤੇ ਇੱਕ ਆਵਾਜ਼ ਮਾਰੀ ਦਇਆ ਰਾਮ ਜੀ ਉੱਠਿਆ, ਤੇ ਦਇਆ ਉੱਠੀ ਆ ਲਾਹੌਰ ਦੀ ਧਰਤੀ ਤੋਂ।
ਆਹ। ਜੀ।
ਸਤਿਗੁਰੂ ਜੀ ਨੇ ਲਾਹੌਰ ਦੇ ਧਰਤੀ ਤੋਂ ਦਇਆ ਰਾਮ ਨੂੰ ਸਿੱਖੀ ਦਾ ਪਹਿਲਾ ਰੂਪ ਬਣਾਇਆ। ਤੇ ਇਹ ਕੇਵਲ ਦਇਆ ਨਾਮ ਨਹੀਂ ਗਾ, ਦਇਆ ਇੱਕ ਗੁਣ ਆ ਖਾਲਸੇ ਦਾ।
ਜੀ।
ਸਭ ਤੋਂ ਪਹਿਲਾਂ ਜੇ ਤੁਹਾਡੇ 'ਚ ਮਰਸੀ ਆ ਤਾਂ ਤੁਸੀਂ ਅੱਗੇ ਤੁਰ ਸਕਦੇ ਆ।
ਜੀ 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 ਜੀ।
ਧਰਮ ਨੰਬਰ 2 ਤੇ ਰੱਖਿਆ ਸੱਚੇ ਪਾਤਸ਼ਾਹ ਨੇ। ਅੱਜ ਤਰਾਸਦੀ ਇਹ ਹੈ ਕਿ ਅਸੀਂ ਧਰਮ ਨੂੰ ਨੰਬਰ 1 ਤੇ ਲੈ ਆਂਦਾ, 2 ਨੰਬਰ ਤੇ ਦਇਆ ਲੈ ਆਂਦੀ ਹੈ।
ਹੂੰ
ਸਤਿਗੁਰੂ ਜੀ ਨੇ ਦਇਆ ਰਾਮ ਨੂੰ ਲਾਹੌਰ ਦੀ ਧਰਤੀ ਤੋਂ ਚੁੱਕਿਆ, ਜਿਸ ਬਾਬਤ ਗੁਰੂ ਜੀ ਕਹਿੰਦੇ ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪੈਰ।
ਹੂੰ ਹੂੰ ਹੂੰ।
ਧੰਨ ਗੁਰੂ ਨਾਨਕ ਪਾਤਸ਼ਾਹ।
ਜੀ ਜੀ।
ਗੁਰੂ ਅਮਰਦਾਸ ਸਾਹਿਬ ਜੀ ਉਸੇ ਲਾਹੌਰ ਸ਼ਹਿਰ ਨੂੰ ਕਹਿੰਦੇ ਆ ਲਾਹੌਰ ਸ਼ਹਿਰ ਸਿਫਤੀ ਦਾ ਘਰ ਅੰਮ੍ਰਿਤਸਰ।
ਹੂੰ ਹੂੰ ਹੂੰ।
ਇਹ ਸਫ਼ਰ ਦੇਖੋ 3 ਜਾਮਿਆਂ ਦਾ।
ਜੀ ਜੀ।
ਨਾਨਕ ਜੀ ਜਿਸ ਲਾਹੌਰ ਨੂੰ ਜ਼ਹਿਰ ਕਹਿਰ ਕਹਿੰਦੇ ਆ, ਗੁਰੂ ਅਮਰਦਾਸ ਸਾਹਿਬ ਕਹਿੰਦੇ ਹੁਣ ਨਾਨਕ ਨੇ ਇੰਨਾ ਕੁ ਪ੍ਰਚਾਰ ਗੁਰੂ ਨਾਨਕ ਪਾਤਸ਼ਾਹ ਨੇ ਕੀਤਾ, ਉਹਨੇ ਸਿਫਤੀ ਦਾ ਕਰਿਆ।
ਹਾਂ ਹਾਂ। ਹੂੰ।
10ਵੇਂ ਜਾਮੇ ਦੇ ਵਿੱਚ ਉੱਥੋਂ ਪਾਤਸ਼ਾਹ ਜੀ ਦਇਆ ਪ੍ਰਗਟ ਕਰ ਦੇਣ।
ਦਇਆ ਪ੍ਰਗਟ ਕਰ ਦਿੱਤੀ ਜੀ।
ਤੇ ਜਦੋਂ ਦਇਆ ਪ੍ਰਗਟ ਕਰਕੇ ਸਟੇਜ ਤੇ ਲਿਆ ਕੇ ਖੜੀ ਕੀਤੀ ਪਾਤਸ਼ਾਹ ਨੇ, ਸਾਹਿਬ ਕਹਿੰਦੇ ਵੀ ਮੈਨੂੰ ਇੱਕ ਸਿਰ ਹੋਰ ਚਾਹੀਦਾ।
ਆਹ। ਜੀ।
ਸਿਰ ਕਿਉਂ ਮੰਗੇ ਗੁਰੂ ਨੇ?
ਹੂੰ
ਕਿਉਂਕਿ ਬੰਦਾ ਧੜ ਦੇ ਥੱਲੇ ਕੋਈ ਲੋੜ ਨਹੀਂ ਬੰਦੇ ਦੀ।
ਹੂੰ
ਜੇ ਤੁਹਾਡੇ ਸਿਰ ਤੋਂ ਜਾਤ ਪਾਤ ਨਹੀਂ ਨਾ ਮੁੱਕੀ, ਤੁਸੀਂ ਆਪਣੇ ਤਨ ਤੇ ਕਿੰਨੇ ਵੀ ਬ੍ਰਾਂਡਡ ਕੱਪੜੇ ਪਾ ਕੇ ਘੁੰਮੀ ਜਾਓ, ਤੁਸੀਂ ਉਸੇ ਜਾਤ ਪਾਤ ਦੇ ਅਧੀਨ ਰਹੋਗੇ।
ਹੂੰ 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 ਹੂੰ। ਕੋਈ ਮਾਇਨਾ ਨਹੀਂ ਉਹਦਾ।
ਜਿਵੇਂ ਅੱਜ ਅਸੀਂ ਵੇਖਣ ਨੂੰ ਗੱਲਾਂ ਜਾਤ ਪਾਤ ਦੀਆਂ ਕਰਦੇ ਹਾਂ, ਬੜੀਆਂ ਚੰਗੀਆਂ ਲੱਗਦੀਆਂ, ਮੈਂ ਜਾਤ ਨਹੀਂ ਮੰਨਦਾ ਜਾਂ ਹਰ ਬੰਦਾ ਮੰਨਦਾ ਜੀ।
ਹੂੰ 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 ਹੂੰ। ਜੀ ਜੀ।
ਇਹ ਸਿਰਫ ਅਸੀਂ ਕਹਾਣੀਆਂ ਪਾ ਰਹੇ ਹਾਂ। ਸੱਚੇ ਪਾਤਸ਼ਾਹ ਨੇ ਇਹ ਕਹਾਣੀਆਂ ਮੁਕਾ ਦਿੱਤੀਆਂ ਉਦਣ।
ਮੁਕਾ ਦਿੱਤੀਆਂ ਉਹ ਤੋਂ।
ਕਹਿੰਦੇ ਮੈਂ ਇਹ ਗੱਲ ਕਬੂਲ ਕਰ ਲਈ ਆ, ਜਿਹੜੀ ਅੱਜ ਗੱਲ ਰੱਖੀ ਆ ਨਾ, ਇਹ ਇੰਪਲੀਮੈਂਟ ਕਰਤੀ ਆ। ਫਿਰ ਦੂਸਰੇ ਨੰਬਰ ਤੇ ਭਾਈ ਧਰਮਚੰਦ ਦਿੱਲੀ ਦੀ ਧਰਤੀ ਤੋਂ।
ਹੂੰ। ਜੀ। ਅੱਛਾ।
ਸੱਚੇ ਪਾਤਸ਼ਾਹ ਨੇ ਦਿੱਲੀਓਂ ਧਰਮ ਚੁੱਕਿਆ, ਜਿਸ ਬਾਬਤ ਕਹਿੰਦੇ ਸੀ ਇਹ ਦਿੱਲੀ 'ਚ ਸਿਆਸਤ ਹੀ ਚੱਲਦੀ ਆ।
ਜੀ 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 ਜੀ।
ਸਤਿਗੁਰ ਨੇ ਆਖਿਆ ਵੀ ਸਿਆਸਤ ਨਾਲ ਧਰਮ ਹੋਣਾ ਬੜਾ ਜ਼ਰੂਰੀ ਹੈ।
ਜੀ।
ਜਦੋਂ ਦਿੱਲੀ ਦੀ ਧਰਤੀ ਤੋਂ ਗੁਰੂ ਜੀ ਨੇ ਧਰਮਚੰਦ ਖੜਾ ਕੀਤਾ, ਫਿਰ ਤੀਜੇ ਰੂਪ 'ਚ ਧਰਮ ਨੂੰ ਚਲਾਉਣ ਵਾਸਤੇ ਹਿੰਮਤ ਚਾਹੀਦੀ ਆ।
ਹੂੰ। ਜੀ ਜੀ ਜੀ।
ਦੁਨੀਆ 'ਚ ਉਹੀ ਧਰਮ ਚੱਲਦੇ ਆ ਜਿਨ੍ਹਾਂ ਨੂੰ ਚਲਾਉਣ ਵਾਲੇ ਹਿੰਮਤ ਵਾਲੇ ਹੋਣ।
ਹਿੰਮਤ।
ਜੇ ਧਰਮ ਦੀ ਕੇਵਲ ਪਾਠ ਪੂਜਾ ਹੋਵੇ, ਉਹ ਧਰਮ ਨਹੀਂ ਬਣਦੇ।
ਜੀ
ਉਹ ਹਿੰਮਤ ਸਿੰਘ ਬਣ ਕੇ ਤੀਸਰਾ ਪਿਆਰਾ ਜਗਨਨਾਥਪੁਰੀ ਤੋਂ ਉੱਠਿਆ, ਜਿਸ ਬਾਬਤ ਕਿਹਾ ਜਾਂਦਾ ਸੀ ਜਗਨਨਾਥ ਗੁਰੂ ਨਾਨਕ ਪਾਤਸ਼ਾਹ ਨੇ ਉਸ ਮੰਦਿਰ ਦੇ ਵਿੱਚ ਉਜੈਨ ਦੀ ਧਰਤੀ ਤੇ ਕਿਹਾ ਸੀ, ਉਹਦੇ ਨਾ ਹੱਥ ਸੀ ਨਾ ਪੈਰ ਸੀ ਕ੍ਰਿਸ਼ਨ ਜੀ ਦੀ ਮੂਰਤੀ ਦੇ।
ਜੀ ਜੀ। ਹੂੰ
ਸੱਚੇ ਪਾਤਸ਼ਾਹ ਕਹਿੰਦੇ ਵੀ ਜਿਹੜਾ ਆਪਣੀ ਸੇਵਾ ਆਪ ਨਹੀਂ ਕਰ ਸਕਦਾ, ਦੂਜਿਆਂ ਦੀ ਰੱਖਿਆ ਕਿਵੇਂ ਕਰੂ।
ਹੂੰ।
ਸਤਿਗੁਰੂ ਜੀ ਨੇ ਉਸ ਧਰਤੀ ਤੋਂ ਹਿੰਮਤ ਸਿੰਘ ਚੁੱਕਿਆ, ਝਿਊਰਾਂ ਦਾ ਪੁੱਤ।
ਜੀ।
ਝੂਰਾਂ ਦਾ ਪੁੱਤ ਚੁੱਕ ਕੇ ਉਹਨੂੰ ਸਿੱਖੀ ਦੇ, ਜਿਹਨੂੰ ਝੂਰਾਂ ਨੂੰ ਕਦੀ ਕਬੂਲ ਹੀ ਨਹੀਂ ਕੀਤਾ ਸੀ ਕਿਸੇ ਨੇ।
ਜੀ ਜੀ ਜੀ, ਸ਼ੂਦਰ ਡਿਕਲੇਅਰ ਹੋਏ ਸੀ।
ਇਹ ਮਤਲਬ ਕਿ ਮੈਂ ਜਦੋਂ ਇਸ ਚੀਜ਼ ਨੂੰ ਜਦੋਂ ਪੜ੍ਹਦਾ, ਜਦੋਂ ਸੋਚਦਾ ਜਾਂਦਾ ਨਾ, ਮੈਂ ਜਦੋਂ ਇਹਨੂੰ ਕਈ ਘੰਟਿਆਂ ਬੱਧੀ ਜਦੋਂ ਵਿਚਾਰਦਾ ਜਾਂਦਾ, ਮੇਰਾ ਜੀ ਕਰ ਆਉਂਦਾ ਵੀ ਧੰਨ ਗੁਰੂ ਗੋਬਿੰਦ ਸਿੰਘ ਕਿਸ ਲੈਵਲ ਤੇ ਗੱਲ ਕਰ ਰਹੇ ਆ। ਇਸ ਤੋਂ ਪਹਿਲਾਂ ਗੱਲਾਂ ਕੀਤੀਆਂ ਜਾ ਰਹੀਆਂ ਸੀ, ਪਲੇਟਫਾਰਮ ਤੇ ਖੜਾ ਨਹੀਂ ਸੀ ਕਿਸੇ ਨੂੰ ਕੀਤਾ ਗਿਆ।
ਹੂੰ ਜੀ।
ਅਸੀਂ ਇਹ ਨਾ ਸੋਚੋ ਕਿ ਵੀ ਇਹ ਗੱਲ ਆਮ ਸੀ, ਇਹ ਬਹੁਤ ਹੀ ਮਹਿੰਗੀ ਕ੍ਰਾਂਤੀਕਾਰੀ ਸੀ, ਬੜੀ ਵੱਡੀ ਕ੍ਰਾਂਤੀ ਸੀ।
ਹੂੰ
ਕਿਉਂਕਿ ਮੈਂ ਪਹਿਲਾਂ ਵੀ ਜਿਵੇਂ ਗੱਲ ਕੀਤੀ ਹੈ, ਕੇਵਲ ਗੱਲੀਂ ਬਾਤੀ ਕਿਸੇ ਨੂੰ ਕਹਿਣਾ ਜਾ ਮੈਂ ਤੈਨੂੰ ਰੱਬ ਪਾਤਸ਼ਾਹ ਬਣਾਤਾ, ਤੇ ਕਜਾ ਉਹਨੂੰ ਖੜਾ ਕਰਕੇ ਬਣਾ ਦੇਣਾ,
ਹੂੰ ਜੀ,
ਦੋਵਾਂ 'ਚ ਬੜਾ ਫਰਕ ਹੈ ਭਾਈ ਸਾਹਿਬ।
ਹੂੰ
ਜਦੋਂ ਤੁਸੀਂ ਕਿਸੇ ਨੂੰ ਬਣਾ ਦਿੰਦੇ ਆ, ਉਹਨੂੰ ਪਾਵਰ ਡਿਕਲੇਅਰ ਕਰ ਦਿੰਦੇ ਆ ਵੀ ਅੱਜ ਤੋਂ ਤੂੰ ਰਾਜਾ।
ਜੀ ਜੀ ਜੀ, ਆਹ
ਜਦੋਂ ਹਿੰਮਤ ਸਿੰਘ ਬਣ ਕੇ ਤੀਸਰਾ ਪਿਆਰਾ ਸਟੇਜ ਤੇ ਖਲੋਤਾ, ਜਿਹੜੇ ਉਹ ਸਾਹਮਣੇ ਕਹਿੰਦੇ ਨਾ ਆਪਾਂ ਉੱਠ ਕੇ ਦੌੜ ਗਏ, ਦੋ ਉਹਨਾਂ ਨੇ ਬਰਦਾਸ਼ਤ ਕਰ ਲਏ ਸੀ।
ਹੂੰ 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 ਹੂੰ
ਜਦੋਂ ਤੀਜਾ ਨਾਲ ਬਰਾਬਰ ਆ ਕੇ ਖਲੋਤਾ, ਬਰਦਾਸ਼ਤ ਕੀਤਾ ਨਾ ਝੂਰਾਂ ਦਾ ਪੁੱਤ, ਉਹਨਾਂ ਦੇ ਹਿਰਦਿਆਂ 'ਚ ਸੱਪ ਲੇਟ ਗਏ।
ਆਏ ਹਾਏ ਹਾਏ ਹਾਏ
ਕਹਿੰਦੇ ਵੀ ਆਹ ਜਿਹੜੀ ਅੱਜ ਕਾਂਡ ਵਰਤ ਰਿਹਾ ਨਾ, ਸਾਡੇ ਕੋਲ ਵੇਖਿਆ ਨਹੀਂ ਜਾਣਾ, ਇਹ ਅੱਜ ਗੁਰੂ ਗੋਬਿੰਦ ਸਿੰਘ ਧੱਜੀਆਂ ਉਡਾ ਰਿਹਾ ਸਾਡੇ ਸਿਸਟਮ ਦੀਆਂ।
ਆਏ ਹਾਏ ਹਾਏ,
ਜਿਹੜਾ ਸਾਡਾ ਕਾਸਟ ਸਿਸਟਮ ਆ, ਉਹਦੀਆਂ ਧੱਜੀਆਂ ਉੱਡ ਰਹੀਆਂ।
ਓਏ ਹੋਏ,
ਬ੍ਰਾਹਮਣ ਨੇ ਬਰਦਾਸ਼ਤ ਨਹੀਂ ਕੀਤਾ ਉਹ ਗੱਲ,
ਮਤਲਬ ਮਨੂ ਸਮਰਤੀ ਉਹ ਕਹਿੰਦੇ ਖਤਮ ਹੋ ਜਾਣੀ ਆ।
ਖਤਮ ਕਰਤੀ ਜੀ, ਬਿਲਕੁਲ ਹੀ ਡਿਕਲੇਅਰ ਹੀ ਕਰਤੀ ਸੱਚੇ ਪਾਤਸ਼ਾਹ ਨੇ, ਜਾਓ ਮੈਂ ਮੰਨਦਾ ਹੀ ਨਹੀਂ ਤੁਹਾਨੂੰ, ਕਬੂਲ ਹੀ ਨਹੀਂ ਕੀਤਾ, ਛੱਡ ਦਿੱਤਾ ਤੁਹਾਨੂੰ।
ਓਏ ਹੋਏ, ਹੂੰ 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 ਅੱਛਾ,
ਤੀਜਾ ਪਿਆਰਾ, ਉਹ ਤੋਂ ਬਾਅਦ ਚੌਥਾ ਪਿਆਰਾ ਸੱਚੇ ਪਾਤਸ਼ਾਹ ਗੁਰਦੇਵ ਜੀ ਨੇ ਭਾਈ ਮੋਹਕਮ ਸਿੰਘ, ਮੋਹਕਮ ਚੰਦ, ਦਵਾਰਕਾ ਦੀ ਧਰਤੀ ਤੋਂ, ਰਣ ਛੋੜ ਦੀ ਧਰਤੀ ਤੋਂ ਸੱਚੇ ਪਾਤਸ਼ਾਹ ਨੇ, ਮੋਹਕਮ ਦਾ ਮਤਲਬ ਆ ਦ੍ਰਿੜਤਾ।
ਹੂੰ ਹਾਂ, ਅੱਛਾ, ਹੂੰ
ਹਿੰਮਤ ਤੁਹਾਡੇ 'ਚ ਹੈਗੀ ਆ, ਪਰ ਜੇ ਤੁਸੀਂ ਦ੍ਰਿੜ ਨਹੀਂ ਹੈਗੇ, ਤੁਹਾਡੀ ਹਿੰਮਤ ਕਿਸੇ ਕੰਮ ਦੀ ਨਹੀਂ।
ਪਰਪੱਕ, ਹਾਂ ਜੀ ਜੀ ਜੀ,
ਸਾਹਿਬ ਨੇ ਕਿਹਾ ਮੈਂ ਕੱਟੜ ਨਹੀਂ ਬਣਾਉਣ ਲੱਗਾ, ਮੈਂ ਪਰਪੱਕ ਬਣਾਉਣ ਲੱਗਾ।
ਹੂੰ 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 ਹੂੰ
ਕੱਟੜਤਾ ਸਮੇਂ ਨਾਲ ਬਦਲ ਜਾਂਦੀ ਆ, ਪਰਪੱਕਤਾ ਨਹੀਂ ਬਦਲਦੀ।
ਆਹ ਜੀ,
ਅੱਜ ਸਿੱਖ ਅੰਮ੍ਰਿਤਧਾਰੀ ਕੱਟੜ ਬਣਿਆ ਵਾ, ਅੰਮ੍ਰਿਤਧਾਰੀ ਪਰਪੱਕ ਨਹੀਂ ਗਾ।
ਹੂੰ ਹੂੰ
ਕੱਟੜਤਾ ਤੇ ਪਰਪੱਕਤਾ 'ਚ ਜ਼ਮੀਨ ਅਸਮਾਨ ਦਾ ਫਰਕ ਆ।
ਜੀ ਜੀ ਜੀ,
ਜਦੋਂ ਸਾਹਿਬਾਂ ਨੇ ਇਹਨਾਂ ਚਾਰਾਂ ਦੇ ਨਾਲ ਬਿਦਰ ਤੋਂ ਸਾਹਿਬੀ ਰਲਾਈ ਨਾ, ਕਿਹਾ ਮੈਂ ਮਾਲਕ ਬਣਾਤੇ, ਅੱਜ ਸਾਹਿਬੀ ਬਣਾ ਕੇ ਖੜਾ ਕੀਤਾ ਭਾਈ ਸਾਹਿਬ ਸਿੰਘ।
ਆਹਾ, ਓਹੋ ਹੋ ਹੋ, ਸਰਦਾਰ ਬਣਾ ਤਾ, ਓਹੋ,
ਤੁਸੀਂ ਸੋਚੋ ਖਾਂ ਉਦਣ ਉਹ ਦਿਨ ਕੀ ਹੋਊਗਾ,
ਓਏ ਹੋਏ,
ਰੈਵੋਲੂਸ਼ਨ ਕੀ ਹੋਊਗਾ, ਕਿਸ ਤਰੀਕੇ ਦੀ ਦੁਨੀਆ ਦੀ ਧਰਤੀ ਤੇ ਬਾਬਾ ਕਬੀਰ ਜੀ ਦੀ ਰੂਹ ਉਦਣ, ਮੈਂ ਇਹ ਕਹਿਣਾ ਉਦਣ ਖੁਸ਼ ਹੋ ਗਈ ਵੀ ਸੱਜਣਾ ਮੈਂ ਨਾਂ ਹੀ ਦਿੱਤਾ ਸੀ, ਕਹੋ ਕਬੀਰ ਜਨ ਭੈ ਖਾਲਸੇ, ਅੱਜ ਤੂੰ ਮੇਰੇ ਸਾਹਮਣੇ ਮੇਰੇ ਪੁੱਤਰਾ ਜਾਂ ਬਚਨ ਪੂਰੇ ਕਰਕੇ ਮੈਨੂੰ ਖੜਾ ਕਰ ਦਿੱਤਾ ਇੱਥੇ।
ਹੂੰ ਆਏ ਤੇ ਮਦ ਪ੍ਰੇਮ ਭਗਤ ਜਨ ਜਾਣੇ, ਹਾਂ, ਮੀਲ ਪੱਥਰ ਗੱਡ ਦਿੱਤਾ ਅੱਜ ਪੂਰਾ।
ਮਤਲਬ ਕਿ ਤੁਸੀਂ ਸੋਚੋ ਕਿਤੇ ਇਹਨੂੰ ਇਮੇਜੀਨੇਸ਼ਨ ਕਰੋ ਕਿ ਇੱਕ ਬੰਦਾ ਪ੍ਰਿਡਿਕਸ਼ਨ ਕਰ ਰਿਹਾ ਕਈ ਸਾਲ ਪਹਿਲਾਂ ਭਗਤ ਜੀ ਕਿ ਵੀ ਮੈਂ ਇਹੋ ਜਿਹਾ ਚਾਹੁੰਦਾ ਵਾਂ ਖਾਲਸਾ ਬੇਗਮਪੁਰਾ ਚਾਹੁੰਦਾ, ਤੇ ਜਦੋਂ ਉਹ ਸੁਪਨਾ ਮੁਕੰਮਲ ਹੁੰਦਾ ਹੋਇਆ ਦਿਸੇ ਤੇ ਸਾਹਿਬੀ ਬਣ ਕੇ ਸਟੇਜ ਤੇ ਖਲੋਤੀ ਹੋਵੇ, ਤੇ ਮੈਂ ਕਹਿੰਦਾ ਉਦਣ ਉਹ ਸੱਚਮੁੱਚ ਉਹ ਰੂਹ ਦੇ ਹਿਰਦੇ 'ਚ ਜਾਗਰਤੀ ਆ ਗਈ ਵੀ ਕਮਾਲ ਆ, ਨਾਨਕ ਹੀ ਕਰ ਸਕਦਾ ਸੀ ਇਹ।
ਬਹੁਤ, ਹਾਂ ਬਿਲਕੁਲ ਬਿਲਕੁਲ, ਸਮਾਜ ਚਾਹੁੰਦਾ ਬੇਗਮਪੁਰਾ ਖਾਲਸਾ ਰਾਜ, ਹਾਂ ਮੁਕੰਮਲ ਹੁੰਦਾ। ਆਏ ਉਹ ਉਹ ਰੂਸ ਕਿੰਨਾ, ਵਾਹ ਵਾਹ ਜੀ ਵਾਹ।
ਉਦਣ ਨਾਨਕ ਮੁਕੰਮਲ ਹੋਇਆ, ਉਦਣ ਗੁਰੂ ਨਾਨਕ ਖਾਲਸਾ ਬਣ ਕੇ ਸਟੇਜ ਤੇ ਖੜ ਗਿਆ,
ਮਤਲਬ ਦੇਸ਼ ਦੇ ਅੰਦਰ ਮਨੂਵਾਦ ਦੀਆਂ ਜੜ੍ਹਾਂ ਯਾਨੀ ਕਿ ਫਿਰ ਹਿਲਾ ਸਿੱਟੀਆਂ ਫੜ ਕੇ।
ਕ੍ਰਾਂਤੀ ਲਿਆਤੀ ਜੀ, ਖਤਮ। ਜਾਂ ਤੁਸੀਂ ਦੇਖੋ ਤਾਂ ਹੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਜਾਨੀ ਦੁਸ਼ਮਣ ਬਣੇ ਨਾ।
ਓਏ ਹੋਏ, ਮੇਰਾ ਮਤਲਬ ਇਹ ਹੋਇਆ ਵੀ ਜਦੋਂ ਮਤਲਬ ਇਹ ਬ੍ਰਾਹਮਣ ਵੱਲੋਂ ਡਿਕਲੇਅਰ ਕੀਤੇ ਹੋਏ ਸ਼ੂਦਰਾਂ ਦੇ ਵਿੱਚੋਂ ਹੁਣ ਪੰਜ ਪਿਆਰੇ ਸਟੇਜ ਤੇ ਖੜ੍ਹ ਗਏ ਆਣ ਕੇ, ਤੇ ਜਿਹੜੇ 22 ਧਾਰ ਦੇ ਜਿਹੜੇ ਹਿੰਦੂ ਰਾਜੇ ਸੀਗੇ, ਮਨੂਵਾਦੀ ਸੋਚ ਵਾਲੇ, ਵਿਚਾਰਧਾਰਾ ਵਾਲੇ, ਉਹਨਾਂ ਨੇ ਹੋਰ ਜ਼ਿਆਦਾ ਈਰਖਾ ਖਾਧੀ ਆ ਫਿਰ,
ਜੀ। ਜੀ ਬਿਲਕੁਲ ਜੀ, ਬਿਲਕੁਲ ਖਾਧੀ ਜੀ, ਕਿਉਂਕਿ ਉਹ ਸੋਚ ਹੀ ਨਹੀਂ ਸੀ ਸਕਦੇ ਵੀ ਇਹ, ਕਿਉਂਕਿ ਉਹ ਕਾਹਦੇ ਵਾਸਤੇ ਰਾਜੇ ਸੀ?
ਹਨਾ? ਹਾਂ। ਹੂੰ।
ਜਿਹੜਾ ਪੁਰਾਣਾ ਰਾਜਾ ਸਿਸਟਮ ਸੀ ਨਾ, ਗੁਰੂ ਸਾਹਿਬ ਨੇ ਬਾਣੀ 'ਚ ਗੱਲ ਲਿਖੀ ਆ, ਕਹਿੰਦੇ ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਇਜ਼ ਗਾਇਨ ਬੈਠੇ ਸੁੱਤੇ, ਚਾਕਰ ਨਹਿੰਦਾ ਪਾਇਨ ਘਾਓ ਰਤ ਪਿੱਤ ਕੁੱਤੇ ਚਟ ਜਾਓ।
ਸੁੱਤੇ। ਹੂੰ।
ਜਿੱਥੇ ਗੱਲ ਜੀ ਇਹ ਲਿਖਦੇ ਆ, ਉੱਥੇ ਗੁਰੂ ਜੀ ਇਹ ਵੀ ਲਿਖਦੇ ਆ ਕਿ ਬ੍ਰਾਹਮਣ ਰਾਜੇ ਨੂੰ ਚਲਾਉਂਦਾ ਸੀ ਤੇ ਉਹਦਾ ਰਾਜ ਤਾਈਓ ਚੱਲਦਾ ਸੀ ਜੋ ਬ੍ਰਾਹਮਣ ਦੀ ਗੱਲ ਮੰਨਦਾ ਸੀ, ਤੇ ਰਾਜਾ ਇਹ ਬ੍ਰਾਹਮਣ ਚਾਹੁੰਦਾ ਸੀ ਰਾਜਾ ਖੱਤਰੀ ਜਿਹੜਾ ਇਹ ਜਾਤ ਪਾਤ ਡਿਕਲੇਅਰ ਕਰੇ।
ਹੂੰ। ਜੀ। ਜੀ। ਹੂੰ। ਜੀ ਜੀ।
ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਡਿਕਲੇਅਰ ਕਰਨ ਤੋਂ ਰੋਕ ਦਿੱਤਾ, ਸਾਹਿਬੀ ਬਣਾ ਕੇ ਖੜੀ ਕਰ ਦਿੱਤੀ, ਤੀਸਰਾ ਕਾਂਡ ਉਦੋਂ ਬਣ ਗਿਆ ਜਦੋਂ ਸਾਹਿਬ ਜੀ ਉਹਨਾਂ ਦੇ ਸਾਹਮਣੇ ਗੋਡੇ ਜੋੜ ਕੇ ਬਹਿ ਗਿਆ।
ਹਾਂ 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 ਹਾਂ। ਇਹਦੇ ਉੱਪਰ ਆਪਾਂ ਗੱਲ ਫੇਰ ਕਰਦੇ ਹਾਂ, ਇਹਨੂੰ ਵੀ ਆਪਾਂ ਹੋਰ ਜ਼ਿਆਦਾ ਐਕਸਪਲੇਨ ਕਰਨਾ ਆ।
ਯਾ
ਪਰ ਜਿਹੜੀ ਤੁਸੀਂ ਗੱਲ ਕੀਤੀ ਆ ਵੀ ਰਾਜਿਆਂ ਨੂੰ ਚਲਾਉਣ ਵਾਲੇ ਵੀ ਪਿੱਛੇ ਬ੍ਰਾਹਮਣਵਾਦੀ ਸੋਚ ਹੀ ਸੀ, ਪੁਜਾਰੀਵਾਦ।
ਜੀ ਬਿਲਕੁਲ,
ਇਹਦਾ ਮਤਲਬ ਰਾਜ ਭਾਵੇਂ ਮੁਗਲਾਂ ਦਾ ਸੀਗਾ ਉਸ ਵੇਲੇ, ਮੁਗਲੀਆ ਹਕੂਮਤ ਸੀਗੀ, ਤੇ ਉੱਧਰ ਸੂਬਿਆਂ ਦੇ ਵਿੱਚ ਕਹਿ ਲਓ ਵੀ ਜਿੱਦਾਂ ਨੂੰ 22 ਧਾਰ ਦੇ ਮਤਲਬ ਹਿੰਦੂ ਰਾਜਿਆਂ ਦਾ ਰਾਜ ਸੀਗਾ, ਪਰ ਇਹ ਮਤਲਬ ਰਲ ਕੇ ਰਾਜ ਕਰਦੇ ਸੀ ਤੇ ਮਨੂ ਸਮ੍ਰਿਤੀ ਦਾ ਰਾਜ ਸੀ।
ਕਿਸੇ ਦਾ ਵੀ, ਕਿਸੇ ਦਾ ਵੀ। ਯਾ ਜੀ ਜੀ ਬਿਲਕੁਲ।
ਇਸੇ ਕਰਕੇ ਗੁਰੂ ਸਾਹਿਬ ਨੂੰ ਫਿਰ ਖਾਲਸੇ ਦੀ ਸਿਰਜਣਾ ਕਰਨੀ ਪਈ ਨਾ।
ਜਦ ਤੁਸੀਂ ਦੇਖੋ
ਹੂੰ।
ਅਕਬਰ ਵੇਖਣ ਨੂੰ ਮੁਗਲ ਆ, ਪਰ ਅੰਦਰ ਖਾਤੇ ਬ੍ਰਾਹਮਣ ਚਲਾ ਰਿਹਾ ਉਹਨੂੰ ਬੀਰਬਲ।
ਆਹ। ਹੂੰ।
ਜਿੰਨੀਆਂ ਪਰ ਅਕਬਰ ਥੋੜਾ ਬਹੁਤਾ ਦਿਮਾਗ ਵਰਤਦਾ ਹੈ, ਉਹ ਜਦੋਂ ਕਿਤੇ ਉਹਨੂੰ ਨਜ਼ਰ ਆਉਂਦਾ ਵਾ ਕਿ ਵੀ ਅਮਰਦਾਸ ਸਾਹਿਬ ਨਾਲ, ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨਾਲ ਉਹਦੀ ਮੁਲਾਕਾਤ ਹੁੰਦੀ ਹੈ, ਉਹ ਪ੍ਰਭਾਵਿਤ ਹੁੰਦਾ ਹੈ ਤੇ ਬੀਰਬਲ ਤੋਂ ਪਿੱਛੇ ਹਟ ਜਾਂਦਾ ਹੈ।
ਥੋੜਾ, ਹਾਂ। ਹੂੰ। ਜੀ।
ਪਰ ਜਦੋਂ ਬੀਰਬਲ ਨੇ ਇਹ ਵੇਖਿਆ ਕਿ ਹੁਣ ਅਕਬਰ ਮੇਰੇ ਅਧੀਨ ਨਹੀਂ ਚੱਲਦਾ, ਉਹਨੇ ਉਸ ਸਮੇਂ ਫਿਰ ਜਹਾਂਗੀਰ ਨੂੰ ਚੁੱਕਣਾ ਚਾਲੂ ਕੀਤਾ,
ਹੂੰ। ਤੇ ਗੁਰੂ ਅਰਜਨ ਦੇਵ ਜੀ ਸ਼ਹੀਦ ਵੇਲੇ ਆ ਜਾਂਦਾ।
ਗੁਰੂ ਅਰਜਨ ਦੇਵ ਜੀ ਨੂੰ। ਗੁਰੂ ਅਰਜਨ ਦੇਵ ਜੀ ਉਹਨਾਂ ਵਾਸਤੇ ਇਸ ਕਰਕੇ ਖਟਕਦੇ ਆ ਕਿਉਂਕਿ ਸਤਿਗੁਰੂ ਪਾਤਸ਼ਾਹ ਦੇਖੋ ਮਨੂ ਸਿਸਟਮ ਜਿਹੜਾ ਨਾ, ਉਹ ਚਾਹੁੰਦਾ ਸ਼ੂਦਰ ਮੇਰੇ ਪੈਰਾਂ 'ਚ ਰਵੇ, ਮੈਂ ਇਹਦੇ ਅੱਗੇ ਪੈਸਾ ਅੱਗੇ ਦਾਣਾ ਸੁੱਟਾਂ, ਇਹ ਕੁੱਤੇ ਵਾਂਗੂ ਅੱਗਿਓਂ ਖਾਵੇ, ਫਰੀ ਫੂਡ ਜੋ ਇਹ ਉਦੋਂ ਤੋਂ ਚੱਲਦਾ।
ਜੀ। ਮਤਲਬ ਫ੍ਰੀ ਇਹਨੂੰ ਫੂਡ, ਆਟਾ, ਦਾਲ ਵਗੈਰਾ ਦਿੱਤੀ ਜਾਵੇ। ਜਿਹੜਾ ਇਹਦਾ ਬੋਲਦੇ ਨਹੀਂ, ਮੈਂ ਟੋਕਣ ਲੱਗ ਗਿਆ ਤੁਹਾਨੂੰ।
ਗੁਰੂ ਰਾਮਦਾਸ ਸਾਹਿਬ ਜੀ ਨੇ
ਇਹ ਸਿਸਟਮ ਮੈਨੂੰ ਅੱਜ ਵੀ ਮਹਿਸੂਸ ਹੁੰਦਾ ਵੀ ਉਸੇ ਤਰ੍ਹਾਂ ਹੀ ਚੱਲੀ ਜਾਂਦਾ, ਵੀ ਉਹਨੂੰ ਫ੍ਰੀ ਦਾ ਖਾਣਾ ਮਤਲਬ ਜਿਹਨੂੰ ਦਿੱਤਾ ਜਾਵੇ, ਇਹਦਾ ਮਤਲਬ ਵਾਕਿਆ ਹੀ ਉਹਨੂੰ ਵੀ ਗੁਲਾਮ ਰੱਖਣ ਦਾ ਸੌਖਾ ਹੀ ਤਰੀਕਾ ਹੈ
ਇਵੇਂ ਜੀ 100% ਹੈ ਜੀ। ਗੁਲਾਮੀ ਦੋ ਤਰੀਕੇ ਦੀ ਹੈ, ਇੱਕ ਹੈ ਸਰੀਰ ਦੀ ਗੁਲਾਮੀ, ਇੱਕ ਹੈ ਮਾਨਸਿਕ ਗੁਲਾਮੀ।
ਜੀ।
ਸਰੀਰ ਦੀ ਗੁਲਾਮੀ ਤੋਂ ਕਿਤੇ ਨਾ ਕਿਤੇ ਆਜ਼ਾਦ ਹੋ ਸਕਦਾ ਬੰਦਾ, ਮਾਨਸਿਕ ਗੁਲਾਮ ਤੋਂ ਨਹੀਂ ਹੋ ਸਕਦਾ।
ਜੀ ਜੀ। ਨਹੀਂ ਹੋ ਸਕਦਾ।
ਹੁਣ ਤੁਹਾਨੂੰ ਇਹਦੇ ਵਿੱਚ ਇੱਕ ਚੀਜ਼ ਮੈਂ ਐਡ ਕਰਨੀ ਚਾਹੁੰਦਾ, ਜਦੋਂ ਆਪਾਂ ਖਾਲਸੇ ਸ਼ਬਦ ਨੂੰ ਲੈ ਕੇ ਤੁਰਾਂਗੇ ਨਾ, ਬੜੀ ਲੰਬੀ ਡਿਟੇਲ ਹੈ ਇੰਦਰਜੀਤ ਭਾਜੀ।
ਜੀ।
ਤੁਸੀਂ ਧੰਨ ਗੁਰੂ ਰਾਮਦਾਸ ਸਾਹਿਬ ਨੂੰ ਪੜ੍ਹੋ।
ਹੂੰ। ਜੀ।
ਸਤਿਗੁਰੂ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਨੇ ਜਿਸ ਦਿਨ 52 ਵੱਖ-ਵੱਖ ਕਿਸਮ ਦੇ ਕਿਰਤੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਬਿਠਾਏ, ਦੁਨੀਆ ਦੀ ਸਭ ਤੋਂ ਵੱਡੀ ਮੰਡੀ ਆ ਉਸ ਸਮੇਂ ਸੁਲਤਾਨਪੁਰ।
ਜੀ। ਹੂੰ।
ਹਰ ਵਪਾਰੀ ਇਹ ਚਾਹੁੰਦਾ ਮੇਰੀ ਮੰਡੀ ਵੱਡੀ ਰਵੇ। ਸੱਚੇ ਪਾਤਸ਼ਾਹ ਨੇ ਵੱਖ-ਵੱਖ ਕਿਸਮ ਦੇ ਕਿਰਤੀ ਅੰਮ੍ਰਿਤਸਰ ਬਿਠਾ ਤੇ ਮੰਡੀ ਬਣਾਤੀ ਇੱਕ।
ਜੀ ਜੀ ਜੀ
ਕਾਹਦੇ ਵਾਸਤੇ? ਤੇ ਅੱਜ ਆ ਇਕਨੋਮਿਕ ਸਿਸਟਮ ਕੀ ਕਹਿੰਦਾ, ਅੱਜ ਅਮਰੀਕਾ 'ਚ ਤੁਸੀਂ ਕੋਈ ਵੀਜ਼ਾ ਲੈਂਦੇ ਆ, ਕੋਈ ਜੌਬ ਬਿਜ਼ਨਸ ਖੋਲ੍ਹਣਾ ਚਾਹੁੰਦੇ ਹੋ, ਕਹਿੰਦੇ ਪਹਿਲਾਂ ਕੀ ਕਰਨਾ, ਪਹਿਲਾਂ ਤੂੰ ਇੱਥੋਂ ਦੇ ਕਾਮਿਆਂ ਨੂੰ ਕੰਮ ਦੇਣਾ।
ਜੀ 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 ਜੀ।
ਧੰਨ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਨੇ ਉਸ ਸਮੇਂ ਇਹ ਐਗਰੀਮੈਂਟ ਉਹ ਮੰਡੀ ਦੇ ਰਹਿਣ ਵਾਲੇ, ਕਿਉਂਕਿ ਜਿਹੜੇ ਉਹ ਵਪਾਰੀ ਸੀ, ਕੈਸੀ ਵੱਡੀ ਗੱਲ ਸੀ ਕਿ ਜਿਹੜੇ ਸ਼ੂਦਰ ਨੂੰ ਵੈਸ਼ ਬਰਦਾਸ਼ਤ ਨਹੀਂ ਸੀ ਕਰਦਾ।
ਆਹ, ਵੱਡੀ ਗੱਲ ਹੈ, ਬਿਲਕੁਲ।
ਜਿਹੜਾ ਵੈਸ਼ ਵਪਾਰੀ ਸੀ ਉਹ ਕਹਿੰਦਾ ਸੀ ਸ਼ੂਦਰ ਨੂੰ ਮੈਂ ਕਾਮਾ ਨਹੀਂ ਲਾ ਸਕਦਾ।
ਹੂੰ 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 ਹੂੰ।
ਤੇ ਧੰਨ ਗੁਰੂ ਰਾਮਦਾਸ ਸਾਹਿਬ ਕਹਿੰਦੇ ਇਹ ਮੈਂ ਸਾਰੇ ਪੜ੍ਹਾਏ ਆ ਨਾਨਕ ਨੇ, ਕਿਉਂਕਿ ਗੁਰੂ ਅੰਗਦ ਦੇਵ ਜੀ ਮਹਾਰਾਜ, ਇੱਥੇ ਫੇਰ ਇੱਕ ਗੱਲ, ਇਹ ਖਾਲਸਾ ਸ਼ਬਦ ਜਿਹੜੀ ਆਪਾਂ ਚਰਚਾ ਕਰ ਰਹੇ ਨਾ, ਅਸੀਂ ਤੇ ਸਿਰਫ ਬਹੁਤ ਘੱਟ ਸੁਣਾਉਂਦੇ ਹਾਂ ਸਟੇਜ ਤੇ।
ਆਹ ਹਾ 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 ਹਾ। ਹਾਂ। ਜੀ ਜੀ ਜੀ
ਜਿਸ ਦਿਨ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੇ ਵਿਜ਼ਨ ਦੇ ਵਿੱਚ ਆਪਣੇ ਸੋਚ ਵਿੱਚ ਮੱਲ ਅਖਾੜੇ ਲਾਏ, ਸੋਚ ਬਦਲ ਦਿੱਤੀ ਲੋਕਾਂ ਦੀ।
ਜੀ।
ਐਜੂਕੇਸ਼ਨ ਸ਼ੂਦਰ ਨੂੰ ਲੈਣ ਦਾ ਹੱਕ ਨਹੀਂ ਸੀ।
ਹੂੰ।
ਏਕਲਵਿਆ ਨੂੰ ਦਰੋਣਾਚਾਰਿਆ ਨੇ ਕਹਿੰਦੇ ਉਹਦਾ ਅੰਗੂਠਾ ਲੈ ਲਿਆ ਸੀ ਵਾਪਸ।
ਜੀ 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 ਜੀ।
ਹੈ ਸਤ।
ਸ਼ੰਬੂਕ ਦਾ ਕਤਲ ਵੀ ਇਸੇ ਹਾਂ ਸੰਦ 'ਚ ਹੋਇਆ।
ਹਾਂਜੀ, ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਜਿਸ ਦਿਨ ਸਕੂਲ 'ਚ, ਆਪਾਂ ਕਹਿੰਦੇ ਆ ਆਮ ਜੀ ਗੱਲ ਸੁਣਾ ਦਿੰਦੇ ਆ, ਹਮਾਯੂ ਆਇਆ।
ਹਾਂ।
ਹਮਾਯੂ ਸਪੈਸ਼ਲੀ ਗੁਰੂ ਅੰਗਦ ਦੇਵ ਜੀ ਨੂੰ ਵਿਜ਼ਿਟ ਕਰਨ ਕਿਉਂ ਆਇਆ?
ਹੂੰ।
ਕਦੀ ਇਸ ਚੀਜ਼ ਨੂੰ ਖੋਲ ਕੇ ਦੇਖੋ।
ਜੀ।
ਹਮਾਯੂ ਦੇ ਕੰਨ ਕਿੰਨੇ ਭਰੇ ਆ ਬ੍ਰਾਹਮਣ ਨੇ ਕਿ ਨਾਨਕ ਤੋਂ ਬਾਅਦ ਨਾ ਤੂੰ ਗੱਲ, ਨਾਨਕ ਤੱਕ ਤੇ ਗੱਲ ਠੀਕ ਸੀ, ਪਰ ਆ ਜਿਹੜਾ ਅੰਗਦ ਦੇਵ ਜੀ ਜਿਹੜਾ ਫੇਰੂ ਆਪਣਾ ਬੈਠਾ ਨਾ, ਫੇਰੂ ਮੱਲ ਦਾ ਪੁੱਤਰ ਖਡੂਰ ਸਾਹਿਬ ਧਰਤੀ ਤੇ, ਇਹ ਤੇ ਯੋਧੇ ਤਿਆਰ ਕਰਦਾ, ਇਹ ਤੇ ਉਹਨਾਂ ਦੇ ਹੱਥਾਂ 'ਚ ਉਹਨੇ ਕਿਤਾਬਾਂ ਦੇ ਕੇ ਤੇ ਗੁਰਮੁਖੀ ਪੜ੍ਹਾ ਰਿਹਾ, ਇਹ ਤੇ ਐਜੂਕੇਟ ਹੋ ਜਾਣਗੇ।
ਹੂੰ। ਆਹ, ਹੂੰ ਹੂੰ। ਜੀ ਜੀ ਜੀ
ਹਮਾਯੂ ਨੂੰ ਹਰ ਰਾਜੇ ਨੂੰ ਇਹ ਹੁੰਦਾ ਕਿ ਮੇਰੇ ਸਾਹਮਣੇ ਬੰਦਾ ਵਿਦਿਆਧਾਰੀ ਨਾ ਆ ਜਾਏ ਕਿਤੇ, ਮੇਰੀ ਕੁੱਲ ਦਾ ਆ ਜੇ ਮੈਂ ਬਰਦਾਸ਼ਤ ਕਰੂੰਗਾ, ਜੇ ਕੋਈ ਨੀਵਾਂ ਆ ਗਿਆ ਮੈਨੂੰ ਬਰਦਾਸ਼ਤ ਨਹੀਂ।
ਜੀ ਜੀ। ਪੜ੍ਹ ਲਿਖ ਕੇ।
ਤੇ ਗੁਰੂ ਨਾਨਕ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਕੀ ਖੱਤਰੀਆਂ ਦੇ ਪੁੱਤਰਾਂ ਨੂੰ ਪੜ੍ਹਾਉਂਦੇ ਸੀ?
ਹੂੰ।
ਉਹਨਾਂ ਦੇ ਵਾਸਤੇ ਤੇ ਗੁਰੂਕੁਲ ਹੈਗੇ ਸੀ,
ਜੀ, ਵਾਹ।
ਕਿਹਨਾਂ ਨੂੰ ਪੜ੍ਹਾਉਂਦੇ ਹੋਣਗੇ?
ਬਿਲਕੁਲ।
ਕਹੋ ਕਬੀਰ ਜਨ ਭੈ ਖਾਲਸੇ ਦਾ ਸੁਪਨਾ ਸਾਕਾਰ ਕਰਨਾ ਸਿੱਖੀ ਨੇ।
ਖਾਲਸੇ ਪ੍ਰੇਮ ਭਗਤ ਜਨ। ਜੀ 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 ਜੀ, ਬਿਲਕੁਲ ਬਿਲਕੁਲ।
ਮੈਂ ਅੱਜ ਦੀ ਗੱਲ ਤਾਂ ਹੀ ਤੋਂ ਚਾਲੂ ਕੀਤੀ ਆ, ਇਹ ਖਾਲਸਾ ਸ਼ਬਦ ਲੁਕਾ ਲਿਆ ਅਸੀਂ।
ਹਾਂ। ਹੂੰ।
ਇਹ ਕਬੀਰ ਜੀ ਨੇ ਜਿਸ ਦਿਨ ਇਹ ਗੱਲ ਡਿਕਲੇਅਰ ਕੀਤੀ, ਨਾਨਕ ਜੀ ਨੇ ਉਹ ਸ਼ਬਦ ਚੁੱਕ ਲਿਆ।
ਵਾਹ ਜੀ ਵਾਹ।
ਸਾਹਿਬ ਕਹਿੰਦੇ ਯਾਤਰਾ ਲੰਬੀ ਹੈ। ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਜਦੋਂ ਮੱਲ ਅਖਾੜੇ ਯੋਧੇ ਸੂਰਮੇ ਨਾਲ ਬਲਸ਼ਾਲੀ ਤਿਆਰ ਕੀਤੇ, ਧੰਨ ਗੁਰੂ ਰਾਮਦਾਸ ਸਾਹਿਬ ਕਹਿੰਦੇ ਇਹ ਕਿਸੇ ਦੇ ਮੰਗਤੇ ਨਾ ਬਣਨ।
ਹੂੰ। ਜੀ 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 ਜੀ।
ਹੁਣ ਜਦੋਂ ਐਜੂਕੇਟਡ ਬੰਦੇ ਨਾਲ ਹੈਗੇ ਸੀ ਮੌਜੂਦ, ਉਹ ਕਹਿੰਦੇ ਗੁਰੂ ਅਮਰਦਾਸ ਸਾਹਿਬ ਨੂੰ, ਕਹਿੰਦੇ ਸਾਨੂੰ ਨੌਕਰੀਆਂ ਤੇ ਦਿਓ।
ਹੂੰ। ਜੀ ਜੀ
ਧੰਨ ਗੁਰੂ ਰਾਮਦਾਸ ਸਾਹਿਬ ਕਹਿੰਦੇ ਮੈਂ ਦਵਾਊਂਗਾ ਨੌਕਰੀਆਂ।
ਜੀ ਜੀ ਜੀ
ਸੱਚੇ ਪਾਤਸ਼ਾਹ ਨੇ ਉਹਨਾਂ ਨੇ ਪਹਿਲਾ ਐਗਰੀਮੈਂਟ ਕੀਤਾ ਵੀ ਤੁਸੀਂ ਕੰਮ ਕਰਨਾ, ਮੰਡੀਆਂ ਖੋਲ੍ਹੋ, ਮੈਂ ਤੁਹਾਨੂੰ ਸਪੋਰਟ ਕਰੂੰਗਾ, ਪਰ ਕਾਮੇ ਮੇਰੇ ਰੱਖਣੇ।
ਜੀ। ਵਾਹ।
ਜਦੋਂ ਹੁਣ ਉਹਨਾਂ ਦੇ ਘਰਾਂ 'ਚ ਰੋਟੀ ਆ ਗਈ।
ਵਾਹ ਜੀ ਵਾਹ।
ਭਾਜੀ, ਜਿਹਦੇ ਜੇਬ 'ਚ ਪੈਸੇ ਨਾ, ਕਹਿੰਦੇ ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ ਸਿਆਣੇ ਕਹਿੰਦੇ ਆ।
ਜੀ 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 ਜੀ।
ਨਾਨਕ ਜੀ ਨੇ ਤੇ ਉਹ ਸਿਆਣੇ ਕਰ ਦਿੱਤੇ ਜਿਹੜੇ ਪੈਰਾਂ ਦੀ ਜੁੱਤੀ ਬਣਾ ਕੇ ਬਿਠਾਏ ਸੀ।
ਬਿਲਕੁਲ ਬਿਲਕੁਲ।
ਜਿੱਦਣ ਉਹ ਵਪਾਰੀ ਬਣ ਕੇ ਵਪਾਰ ਕਰਨ ਲੱਗ ਪਏ,
ਜੀ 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 ਜੀ।
ਸ਼ੂਦਰ ਜਿਹੜਾ ਸੀ ਪੈਰ ਦੀ ਜੁੱਤੀ ਬਣਾਇਆ ਸੀ, ਉਹ ਵਪਾਰੀ ਬਣ ਕੇ ਆਪਣੀ ਜਿਣਸ ਵੇਚਣ ਲੱਗ ਪਿਆ।
ਆਹ,
ਕਿੱਡਾ ਵੱਡਾ ਦੱਸੋ ਕਿ ਇਨਕਲਾਬ ਹੋਊਗਾ।
ਬਹੁਤ ਵੱਡਾ, ਬਹੁਤ ਵੱਡਾ, ਬਹੁਤ ਵੱਡਾ, ਬਹੁਤ ਵੱਡੀ, ਬਹੁਤ ਵੱਡੀ।
ਇਹ ਗੱਲ ਛੋਟੀ ਜਿਹੀ ਹੀ ਕਿਤੇ? ਜਿੱਦਣ ਗੁਰੂ ਸੱਚੇ ਪਾਤਸ਼ਾਹ ਨੇ ਆਖਿਆ, ਹੁਣ ਅਸੀਂ ਫਿਰ ਸਰੋਵਰ, ਗੁਰੂ ਰਾਮਦਾਸ ਸਾਹਿਬ ਨੇ ਪਹਿਲਾ ਸਰੋਵਰ ਬਣਾਇਆ।
ਹੂੰ ਹੂੰ। ਜੀ।
ਜਦ ਬ੍ਰਾਹਮਣ ਕਹਿੰਦਾ ਸ਼ੂਦਰ ਚੱਲਦੇ ਪਾਣੀ ਚੋਂ ਨਹਾ ਸਕਦਾ,
ਹਾਂ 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 ਹਾਂ।
ਤੁਰਦੇ ਪਾਣੀ ਚੋਂ।
ਉਹ ਤਾਂ ਹੁਣ ਵੀ ਹੈਗਾ ਆ ਕਈ ਥਾਂ ਤੇ ਵੀ, ਜਿੱਦਾਂ ਆਪਾਂ ਵੇਖਦੇ ਹਾਂ ਵੀ ਜੇ ਅੱਜ ਵੀ ਆਊਟ ਆਫ ਪੰਜਾਬ ਦੂਜੀਆਂ ਸਟੇਟਾਂ ਦੇ ਵਿੱਚੋਂ।
ਹਾਂਜੀ, ਬਿਲਕੁਲ।